ਲਓ ਬਈ ਦੋਸਤੋ, ਅੱਜ 12 ਅਗਸਤ 2025 ਦਾ ਦਿਨ ਹੈ, ਮੰਗਲਵਾਰ ਹੈ ਤੇ ਸਵੇਰ ਦੇ 8:30 ਵੱਜ ਚੁੱਕੇ ਨੇ। ਹਲਕੀ ਹਲਕੀ ਬੂੰਦਾਬਾਂਦੀ ਹੋ ਰਹੀ ਹੈ, ਮੌਸਮ ਬਹੁਤ ਸੁਹਾਵਣਾ ਹੈ। 25 ਟੈਂਪਰੇਚਰ ਹੈ, ਕਣੀਆਂ ਪੈ ਰਹੀਆਂ ਨੇ ਤੇ ਮੌਕਾ ਮਿਲਿਆ ਅੱਜ ਨਿਕਲਣ ਦਾ ਸਵੇਰੇ ਸਵੇਰੇ ਇਸ ਬਾਰਿਸ਼ ਦੇ ਵਿੱਚ ਹੀ। ਕੋਈ ਜ਼ਰੂਰੀ ਕੰਮ ਸੀ, ਉਹਦੇ ਲਈ ਘਰੋਂ ਬਾਹਰ ਨਿਕਲੇ ਤੇ ਬਾਹਰ ਦੇਖਿਆ ਮਾਹੌਲ ਬਹੁਤ ਵਧੀਆ, ਠੰਡੀ ਠੰਡੀ ਹਵਾ ਔਰ ਜਿਹੜੇ ਆਪਣੇ ਕੰਮਾਂ ਤੇ ਜਾਣ ਵਾਲੇ ਨੇ ਸਾਰੇ ਹੀ ਬਿਲਕੁਲ ਆਮ ਰੋਜ਼ਾਨਾ ਜ਼ਿੰਦਗੀ ਦੇ ਜੀਵਨ ਦੀ ਤਰ੍ਹਾਂ ਕੰਮਾਂ ਤੇ ਚੱਲ ਪਏ ਨੇ। ਪਰ ਅੱਜ ਮੋਟਰਸਾਈਕਲ ਕੁਛ ਘੱਟ ਨੇ, ਗੱਡੀਆਂ ਜ਼ਿਆਦਾ ਨੇ। ਕਿਸੇ ਨੇ ਬਰਸਾਤੀ ਪਾਈ ਹੈ ਮੀਂਹ ਤੋਂ ਬਚਣ ਦੇ ਲਈ ਤੇ ਕਿਸੇ ਨੇ ਛਤੜੀ ਲਈ ਹੈ ਉੱਪਰ। ਇਹ ਫਾਟਕ ਹੈ, ਜਿਸ ਫਾਟਕ ਤੇ ਕਾਫੀ ਲੰਬੀਆਂ ਲੰਬੀਆਂ ਆਮ ਤੌਰ ਤੇ ਲਾਈਨਾਂ ਲੱਗ ਜਾਂਦੀਆਂ ਨੇ। ਸਵੇਰੇ ਇਸ ਸਮੇਂ ਕੋਈ ਕਿਸੇ ਨੇ ਜੌਬ ਤੇ ਜਾਣਾ ਹੈ, ਕਿਸੇ ਨੇ ਆਪਣੇ ਘਰੇਲੂ ਕੰਮ ਜਾਣਾ ਹੈ, ਉਹ ਸਾਰੇ ਹੀ ਇਸ ਰਸਤੇ ਤੋਂ ਦੀ ਲੰਘਦੇ ਨੇ। ਤੇ ਹਲਕੀ ਬੂੰਦਾਬਾਂਦੀ ਹੋ ਰਹੀ ਹੈ, ਸੜਕ ਦੇ ਉੱਪਰ ਛਤਰੀਆਂ ਲੈ ਲੈ ਕੇ ਜਾ ਰਹੇ ਨੇ, ਮੋਟਰਸਾਈਕਲ ਤੇ ਵੀ ਛਤਰੀ ਲਈ ਹੋਈ ਹੈ। ਮੌਸਮ ਬਹੁਤ ਵਧੀਆ ਹੈ। ਬਾਰਿਸ਼ ਪੈਣ ਕਰਕੇ ਦਰਖਤ ਵੀ ਕਾਫੀ ਹਰਿਆਲੀ ਦੇ ਵਿੱਚ ਨੇ। ਝੋਨੇ ਦੀ ਫਸਲ ਹੈ, ਉਹ ਵੀ ਖੁਸ਼ ਹੈ। ਕਈ ਦਿਨਾਂ ਤੋਂ ਕਾਫੀ ਹੁੰਮਸ ਭਰੀ ਜ਼ਿੰਦਗੀ ਤੋਂ ਬਾਅਦ, ਕਿਉਂਕਿ ਪਸੀਨਾ ਨਹੀਂ ਸੀ ਸੁੱਕਦਾ ਸਾਰਾ ਦਿਨ, ਅੱਜ ਸਵੇਰ ਦੇ ਸਮੇਂ ਮੌਸਮ ਬਹੁਤ ਹੀ ਸੁਹਾਵਣਾ ਹੋ ਗਿਆ ਤੇ ਇਸ ਮੀਂਹ ਦੀ ਪਰਵਾਹ ਕੀਤੇ ਬਿਨਾਂ ਲੋਕ ਜਿੰਨੇ ਵੀ ਜਿਸ ਕੰਮ ਤੇ ਆਪਣੇ ਤੇ ਕਿਤੇ ਤੇ ਜਾਣਾ ਹੈ, ਉਹ ਘਰੋਂ ਚੱਲ ਪਏ ਵੀ ਜੇ ਭਿੱਜ ਜਾਵਾਂਗੇ ਤਾਂ ਕੋਈ ਗੱਲ ਨਹੀਂ ਗੀ, ਆਪਾਂ ਆਪਣੇ ਕੰਮ ਤੇ ਪਹੁੰਚਣਾ ਹੈ ਤੇ ਕੁਛ ਸਾਨੂੰ ਗਰਮੀ ਤੋਂ ਰਾਹਤ ਮਿਲੀ, ਇਸ ਗੱਲ ਦੀ ਵੀ ਖੁਸ਼ੀ ਹੈ। ਸੜਕ ਦੀ ਹਾਲਤ ਖਸਤਾ ਹੈ, ਟੋਏ ਕਾਫੀ ਪਏ ਨੇ ਤੇ ਟੋਇਆਂ ਦੇ ਉੱਤੇ ਪਾਣੀ ਖੜ੍ਹਾ ਹੈ। ਬੜੇ ਆਰਾਮ ਨਾਲ ਹੌਲੀ ਹੌਲੀ ਜਾਣਾ ਹੈ।
ਜਿੱਥੇ ਕੱਚਾ ਥਾਂ ਹੈ, ਕੱਚੇ ਥਾਂ ਦੇ ਉੱਪਰ ਤਿਲਕਣ ਦਾ ਡਰ ਹੈ ਤੇ ਇਸ ਰਸਤੇ ਤੋਂ ਲੰਘਣ ਵਾਲਿਆਂ ਨੂੰ ਚਾਹੀਦਾ ਹੈ ਕਿ ਬਾਰਿਸ਼ ਦੇ ਦਿਨਾਂ ਦੇ ਵਿੱਚ ਜੇ ਕੱਚਾ ਰਸਤਾ ਹੈ ਤੇ ਉੱਥੋਂ ਮੋਟਰਸਾਈਕਲ, ਸਕੂਟਰ ਵਾਲੇ ਬਹੁਤ ਹੀ ਹੌਲੀ, ਬਚ ਕੇ ਆਪਣੇ ਆਪ ਨੂੰ ਲਿਜਾਣਾ ਚਾਹੀਦਾ, ਤਾਂ ਜੋ ਕਿ ਤਿਲਕ ਕੇ ਕਿਤੋਂ ਕੋਈ ਸੱਟ ਨਾ ਲਵਾ ਲਵੇ। ਇਸ ਮੌਸਮ ਦੀ ਕਾਫੀ ਸਮੇਂ ਤੋਂ ਉਡੀਕ ਸੀ ਔਰ ਤੁਸੀਂ ਦੇਖੋ, ਸੁੰਨਸਾਨ ਇਸੇ ਕਰਕੇ ਲੱਗ ਰਹੀ ਹੈ ਕਿ ਹਲਕੀ ਹਲਕੀ ਬੂੰਦਾਬਾਂਦੀ ਹੋ ਰਹੀ ਹੈ। ਜਿਹਨੂੰ ਬਹੁਤ ਜ਼ਰੂਰੀ ਕੋਈ ਕੰਮ ਹੈ, ਉਹਨੇ ਹੀ ਬਾਹਰ ਨਿਕਲਣਾ ਹੈ ਤੇ ਉਹਨੇ ਹੀ ਜਾਣਾ ਹੈ। ਆਹ ਚੌਂਕ ਦੇ ਵਿੱਚ ਦੋਨਾਂ ਸਾਈਡਾਂ ਤੋਂ ਗੱਡੀਆਂ ਆ ਗਈਆਂ, ਤੀਸਰੀ ਮੇਰੀ ਗੱਡੀ ਸੀ ਤੇ ਸਾਨੂੰ ਤਿੰਨਾਂ ਨੂੰ ਰੁਕ ਕੇ ਦੇਖਣਾ ਪਿਆ ਕਿ ਕਿਹਨੇ ਪਹਿਲ ਕਰਕੇ ਅੱਗੇ ਲੰਘਣਾ। ਇਸੇ ਤਰ੍ਹਾਂ ਹੀ ਮਾਰਕੀਟ ਅਜੇ ਬੰਦ ਹੈ, ਬਾਰਿਸ਼ ਹੋ ਰਹੀ ਹੈ, ਕੁਛ ਵਾਹਨ ਆਪਣੀਆਂ ਲਾਈਟਾਂ ਜਗਾ ਕੇ ਜਾ ਰਹੇ ਨੇ। ਆਪਣੀ ਕੋਠੀ ਦੇ ਉੱਪਰ ਕਿਸੇ ਨੇ ਸ਼ੇਰ ਬਣਾਇਆ ਹੋਇਆ, ਸ਼ੇਰ ਦਾ ਮਾਡਲ। ਤੇ ਲਗਾਤਾਰ ਸ਼ੀਸ਼ੇ ਨੂੰ ਸਾਫ਼ ਕਰਨ ਦੇ ਲਈ ਕਾਰ ਦੇ ਵਾਈਪਰ ਚੱਲ ਰਹੇ ਨੇ। ਜੇ ਖੇਤਾਂ ਦੀ ਦੇਖਿਆ ਜਾਵੇ ਤਾਂ ਦ੍ਰਿਸ਼ ਬਹੁਤ ਵਧੀਆ ਹੈ। ਦੂਰ ਦੂਰ ਤੱਕ ਹਰਿਆਲੀ, ਹਰਿਆ ਭਰਿਆ ਸਾਰਾ ਪਾਸਾ ਔਰ ਪਾਣੀ, ਤਿਲਕਣਵੀਂ ਥਾਂ। ਸਭ ਲੋਕ ਘਰਾਂ ਦੇ ਵਿੱਚ ਬਾਰਿਸ਼ ਕਰਕੇ ਬੰਦ, ਸਿਰਫ ਜ਼ਰੂਰੀ ਕੰਮਾਂ ਵਾਲੇ ਹੀ ਬਾਹਰ ਨਿਕਲ ਰਹੇ ਨੇ। ਇਹੋ ਜਿਹਾ ਮੌਸਮ ਜਿਹਦੇ ਵਿੱਚ ਬਾਹਰ ਨਿਕਲ ਕੇ ਦੇਖਣ ਨੂੰ ਬਹੁਤ ਆਨੰਦ ਮਿਲਦਾ ਹੈ ਔਰ ਚਾਹੀਦਾ ਵੀ ਹੈ ਕਿ ਜਦੋਂ ਹੁੰਮਸ ਭਰੀ ਜ਼ਿੰਦਗੀ ਚੋਂ ਆਪਾਂ ਨਿਜਾਤ ਪਾਉਣੀ ਹੋਵੇ ਤੇ ਜਦ ਮੌਸਮ ਚੇਂਜ ਹੁੰਦਾ ਹੈ ਤੇ ਮੌਸਮ ਦਾ ਆਨੰਦ ਲੈਣਾ ਚਾਹੀਦਾ। ਚਾਹੇ ਉਹ ਛਤਰੀ ਲੈ ਕੇ ਨਿਕਲੇ ਜਾਂ ਬਿਨਾਂ ਛਤਰੀ ਤੋਂ ਘੁੰਮ ਕੇ ਲਾਈਫ ਦੇ ਵਿੱਚ ਇੱਕ ਦਿਨ ਇਹ ਚੇਂਜਿਸ ਵੀ ਦੇਖਣੀ ਚਾਹੀਦੀ ਹੈ ਕਿ ਕਿਸ ਤਰ੍ਹਾਂ ਬਾਹਰ ਮੌਸਮ ਸੁਹਾਵਣਾ ਹੈ। ਆਹ ਕਿਸੇ ਨੇ ਕੋਈ ਟੈਂਪੂ ਲੈਣਾ ਜਾਂ ਬੱਸ ਲੈਣੀ ਹੈ, ਉਹਦੀ ਵੇਟ ਕਰ ਰਿਹਾ। ਸਵਾਰੀ ਨੇ ਕਿਸੇ ਕੋਈ ਜ਼ਰੂਰੀ ਕੰਮ ਜਾਣਾ ਹੋਏਗਾ, ਜਿਹਦੇ ਕਰਕੇ ਉਹ ਛਤਰੀ ਲੈ ਕੇ ਘਰ ਤੋਂ ਨਿਕਲੇ ਹੋਏ ਨੇ। ਬਹੁਤ ਅੱਛੀ ਬੂੰਦਾਬਾਂਦੀ ਹੋ ਰਹੀ ਹੈ।
ਅਜਿਹਾ ਮੌਸਮ ਸ਼ਿਮਲੇ ਦਾ ਦ੍ਰਿਸ਼ ਪੈਦਾ ਕਰਦਾ ਹੈ। ਪਰਨਾਲੇ ਵਿੱਚੋਂ ਪਾਣੀ ਚੱਲ ਰਿਹਾ ਹੈ ਕਾਫੀ ਤੇਜ਼ੀ ਦੇ ਨਾਲ। ਈ ਰਿਕਸ਼ਾ ਚੱਲ ਰਹੇ ਨੇ ਸਵਾਰੀਆਂ ਨੂੰ ਲੈ ਕੇ ਇੱਧਰ ਉੱਧਰ, ਸਟੂਡੈਂਟ ਚੱਲ ਰਹੇ ਨੇ ਔਰ ਨਾਲ ਦੀ ਨਾਲ ਫਾਟਕ ਦੇ ਉੱਪਰ ਵੀ ਇਸ ਵੇਲੇ ਖੁੱਲ੍ਹਾ ਹੋਣ ਕਰਕੇ ਰੁਕਣ ਦੀ ਲੋੜ ਨਹੀਂ। ਇਹ ਇੱਕ ਅਜਿਹਾ ਫਾਟਕ ਹੈ ਜਿਹੜਾ ਆਮ ਤੌਰ ਤੇ ਬੰਦ ਰਹਿੰਦਾ ਹੈ, ਕਾਫੀ ਟ੍ਰੈਫਿਕ ਚੱਲਦਾ ਹੈ। ਇਹਦੇ ਤੋਂ ਲੰਘਣ ਵਾਲੇ ਜ਼ਿਆਦਾ ਦੇਖਦੇ ਨੇ ਕਿ ਮੈਂ ਜ਼ਰੂਰੀ ਕੰਮ ਚੱਲਿਆ ਤੇ ਮੈਨੂੰ ਫਾਟਕ ਖੁੱਲ੍ਹਾ ਮਿਲ ਗਿਆ ਹੈ, ਤੇ ਉਹਦੇ ਮਨ ਦੀ ਖੁਸ਼ੀ ਦੀ ਕੋਈ ਹੱਦ ਨਹੀਂ ਰਹਿੰਦੀ। ਤੇ ਜੇ ਫਾਟਕ ਬੰਦ ਮਿਲੇ ਤੇ ਸੋਚ ਲਿਆ ਜਾਂਦਾ ਹੈ ਕਿ ਮੇਰਾ ਕੰਮ ਅੱਗੇ ਨਹੀਂ ਹੋਣਾ। ਤੇ ਇਹ ਨਿਕਲਦਿਆਂ ਹੀ ਮੈਨੂੰ ਮੌਕਾ ਮਿਲ ਗਿਆ ਹਾਈਵੇ ਤੇ ਚੜ੍ਹਨ ਦਾ, ਔਰ ਹਾਈਵੇ ਦੇ ਉੱਤੇ ਵੀ ਸਾਈਡ ਤੋਂ ਕਾਫੀ ਟ੍ਰੈਫਿਕ ਸਕੂਟਰ ਮੋਟਰਸਾਈਕਲ ਦੀ ਹੁੰਦੀ ਹੈ, ਪਰ ਅੱਜ ਬੱਸ ਕਰਕੇ, ਬਾਰਿਸ਼ ਕਰਕੇ ਸਕੂਟਰ ਮੋਟਰਸਾਈਕਲ ਹੈ ਨਹੀਂ, ਸਿਰਫ ਕਾਰਾਂ, ਬੱਸਾਂ, ਟਰੱਕ ਇਹੀ ਲੰਘ ਰਹੇ ਨੇ। ਔਰ ਸਾਹਮਣੇ ਗੁਰਦੁਆਰਾ ਸਾਹਿਬ ਦਾ ਦ੍ਰਿਸ਼ ਬਹੁਤ ਵਧੀਆ ਦਿਖਾਈ ਦੇ ਰਿਹਾ ਹੈ। ਗੁੰਬਦ, ਸੁਨਹਿਰੀ ਗੁੰਬਦ ਮਨ ਨੂੰ ਮੋਹੰਦਾ ਹੈ। ਔਰ ਇੱਥੋਂ ਆਮ ਜਿਹੜੀ ਸਪੀਡ ਜਿਹੜੀ ਹੈ 90 ਕਿਲੋਮੀਟਰ ਪ੍ਰਤੀ ਘੰਟੇ ਦੀ ਹੈ, ਪਰ ਇੱਥੇ ਵੀ ਜਿਹੜੀਆਂ ਕਾਰਾਂ ਨੇ ਜਾਂ ਹੋਰ ਵਹੀਕਲ ਹੈ, ਉਹ ਘੱਟ ਸਪੀਡ ਤੇ ਚੱਲ ਰਹੀਆਂ ਨੇ, ਕਿਉਂਕਿ ਤਿਲਕਣ ਹੈ ਸੜਕ ਦੇ ਉੱਪਰ, ਪਾਣੀ ਵੀ ਹੋ ਸਕਦਾ ਹੈ। ਇਸ ਕਰਕੇ ਕੋਈ ਜ਼ਿਆਦਾ ਸਪੀਡ ਨਾਲ ਨਹੀਂ ਜਾ ਰਹੇ, ਬੜੇ ਹੀ ਆਰਾਮ ਦੇ ਨਾਲ ਆਪਣੇ ਵਹੀਕਲ ਨੂੰ ਲੈ ਕੇ ਜਾ ਰਹੇ ਨੇ। ਔਰ ਅਜਿਹਾ ਮੌਸਮ ਜਦੋਂ ਤਿਲਕਣ ਹੋਵੇ, ਉਸ ਵੇਲੇ ਕਦੀ ਵੀ ਸਾਨੂੰ ਜਲਦਬਾਜ਼ੀ ਨਹੀਂ ਕਰਨੀ ਚਾਹੀਦੀ, ਸਗੋਂ ਸੇਫ ਚੱਲਣਾ ਚਾਹੀਦਾ ਹੈ। ਔਰ ਡਰਾਈਵਰ ਨੂੰ ਵੀ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਉਹ ਅੱਗੇ ਪਿੱਛੇ ਦੇਖ ਕੇ ਚੱਲੇ, ਤਾਂ ਜੋ ਕਿ ਬਾਈ ਚਾਂਸ ਜੇ ਤੁਹਾਨੂੰ ਬ੍ਰੇਕ ਮਾਰਨ ਲਈ ਪੈ ਗਈ ਤਾਂ ਤੁਹਾਡੇ ਪਿੱਛੇ ਗੱਡੀ ਆਈ ਹੋਈ ਸਲਿੱਪ ਕਰਕੇ ਤੁਹਾਡੇ ਵਿੱਚ ਲੱਗ ਸਕਦੀ ਹੈ, ਜਾਂ ਤੁਹਾਡੀ ਗੱਡੀ ਹੀ ਸਲਿੱਪ ਕਰਕੇ ਅੱਗੇ ਜਾ ਕੇ ਕਿਸੇ ਹੋਰ ਗੱਡੀ ਨਾਲ ਟੱਚ ਕਰ ਸਕਦੀ ਹੈ। ਇਹ ਸਾਰਾ ਕੁਛ ਬਹੁਤ ਹੀ ਸਮਝਣ, ਦੇਖਣ ਔਰ ਪ੍ਰੈਜ਼ੈਂਟ ਮਾਈਂਡ ਰੱਖ ਕੇ ਗੱਡੀ ਚਲਾਉਣ ਦਾ ਸਮਾਂ ਹੁੰਦਾ ਹੈ, ਜਦ ਬਾਰਿਸ਼ ਹੋ ਰਹੀ ਹੁੰਦੀ ਹੈ। ਅਜਿਹੇ ਸਮੇਂ ਦੇ ਵਿੱਚ ਡਰਾਈਵਰ ਨੂੰ ਬਹੁਤ ਹੁਸ਼ਿਆਰੀ ਨਾਲ ਕੰਮ ਲੈਣਾ ਪੈਂਦਾ ਹੈ। ਪਰ ਆਹ ਇੱਕ ਟਿੱਪਰ ਹੈ ਜਿਹੜਾ ਬਿਲਕੁਲ ਹਾਈਵੇ ਚੱਲਦੇ ਦੇ ਉੱਪਰ ਹੀ ਉਹਨੇ ਕ੍ਰੋਸ ਕਰਨ ਲਈ, ਇਹਦੇ ਉੱਪਰ ਚੜ੍ਹਨ ਦੇ ਲਈ ਬਿਲਕੁਲ ਸੜਕ ਦੇ ਵਿੱਚ ਲਿਆ ਕੇ ਖੜ੍ਹਾ ਕਰ ਦਿੱਤਾ ਹੈ। ਇਹਨੇ ਇਹ ਨਹੀਂ ਦੇਖਿਆ ਵੀ ਇੰਨੀ ਤੇਜ਼ ਹਾਈਵੇ ਤੇ ਗੱਡੀਆਂ ਆ ਰਹੀਆਂ ਨੇ, ਕੋਈ ਵਿੱਚ ਆਣ ਕੇ ਲੱਗ ਸਕਦੀ ਹੈ। ਇਸ ਟਰੱਕ ਦੇ ਉੱਪਰ ਮੋਬਾਈਲ ਨੰਬਰ ਵੀ ਮਾਲਕਾਂ ਦਾ ਲਿਖਿਆ ਹੋਇਆ ਹੈ ਔਰ ਨਾਲ ਇਸ ਟਰੱਕ ਨੂੰ ਅੱਗੇ ਪਿੱਛੇ ਕੀਤਾ ਜਾ ਰਿਹਾ ਹੈ ਔਰ ਟਰੱਕ ਦੇ ਉੱਪਰ ਭਗਵਾਨ ਦਾ ਨਾਮ ਵੀ ਲਿਖਿਆ ਹੈ। ਤੇ ਜਿਸ ਤਰ੍ਹਾਂ ਇਹ ਡਰਾਈਵਰ ਚਲਾ ਰਿਹਾ ਹੈ, ਕਿਤੇ ਅਜਿਹਾ ਨਾ ਹੋਵੇ ਕਿ ਆਪ ਤੇ ਇਹਨੇ ਓਮ ਨਮः ਲਿਖਿਆ ਹੋਇਆ ਹੈ, ਪਰ ਕਿਸੇ ਦਾ ਰਾਮ ਨਾਮ ਸੱਤ ਕਰ ਦੇਵੇ। ਅਜਿਹੇ ਡਰਾਈਵਰਾਂ ਨੂੰ ਵੀ ਚਾਹੀਦਾ ਹੈ ਕਿ ਬੜੇ ਧਿਆਨ ਦੇ ਨਾਲ ਗੱਡੀ ਨੂੰ ਚਲਾਉਣ। ਉਮੀਦ ਹੈ ਕਿ ਤੁਸੀਂ ਅੱਜ ਇਸ ਵੀਡੀਓ ਨੂੰ ਦੇਖ ਕੇ ਆਨੰਦ ਮਾਣੋਗੇ ਔਰ ਤੁਹਾਨੂੰ ਲੱਗੇਗਾ ਕਿ ਅੱਜ ਦਾ ਮੌਸਮ ਕਿੰਨਾ ਸੁਹਾਵਣਾ ਹੈ ਔਰ ਤੁਹਾਡੀ ਜਾਣਕਾਰੀ 'ਚ ਵਾਧਾ ਹੋਏਗਾ ਕਿ ਅਜਿਹੇ ਡਰਾਈਵਰਾਂ ਨੂੰ ਵੀ